ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਯਾਰ ਮੈਂ ਕੰਮ ਦੀ ਵੀਡੀਓ ਪਾਉਣ ਲੱਗਿਆ। ਮੈਂ ਕਈਆਂ ਬੰਦਿਆਂ ਨੂੰ ਪੁੱਛਿਆ, ਉਹਨਾਂ ਨੇ ਚੱਲ ਯਾਰ ਵੀਡੀਓ ਪਾ ਦੇ ਯਾਰ, ਇਹ ਪਸ਼ੂਆਂ ਦੇ ਰਿਲੇਟਿਵ ਆ, ਜਿਹੜੇ ਆਪਣੇ ਪਸ਼ੂ ਪਾਲਕ ਵੀਰ ਆ ਉਹਨਾਂ ਨੂੰ ਮੇਰਾ ਵੀਰ ਸ਼ੇਅਰ ਕਰ ਦਿਓ ਤੇ ਪਸ਼ੂ ਪਾਲਕ ਵੀਰ ਗਾਂਹ ਸ਼ੇਅਰ ਕਰ ਦਿਓ, ਹਨਾ। ਤੇ ਮੇਰੇ ਹਿਸਾਬ ਨਾਲ ਤੁਹਾਨੂੰ ਵੀਡੀਓ ਸੌ ਪਰਸੈਂਟ ਹੀ ਚੰਗੀ ਲੱਗੂਗੀ। ਤੇ ਡਾਕਟਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਤੁਹਾਨੂੰ ਦੱਸਦਾ ਕਿਸ ਲਈ। ਮੇਰੀ ਗਾਂ ਨੂੰ ਬੰਨ ਪੈ ਗਿਆ ਸੀ, ਸੱਤ ਦਿਨ ਹੋ ਗਏ ਪੂਰੇ ਲਗਾਤਾਰ, ਹਨਾ। ਮਤਲਬ ਛੇ ਦਿਨ ਤਾਂ ਕਨਫਰਮ ਹੀ ਸੀਗੇ, ਮਤਲਬ ਕਿ ਦੋ ਕੁ ਦਿਨ ਤਾਂ ਅਸੀਂ ਐਂ ਰਹਿ ਗਏ ਵੀ ਚੱਲ ਯਾਰ ਗਾਂ ਪੱਠੇ ਕਿਉਂ ਨਹੀਂ ਖਾਂਦੀ ਜਾਂ ਪਸ਼ੂ ਇਕੱਠੇ ਖੜੇ ਹੁੰਦੇ, ਪਤਾ ਨਹੀਂ ਗੋਹਾ ਕੀ ਇਹਨੇ ਕਰਿਆ ਕਿ ਨਹੀਂ ਕਰਿਆ। ਬਾਅਦ 'ਚ ਪਤਾ ਲੱਗਿਆ ਵੀ ਉਹਦੇ ਬੰਨ ਪੈ ਗਿਆ। ਉਹਨੇ ਛੇ ਦਿਨ ਨਾ ਤਾਂ ਪੱਠੇ ਖਾਦੇ ਤੇ ਨਾ ਹੀ ਉਹਨੇ ਗੋਹਾ ਕਰਿਆ। ਮਤਲਬ ਕਿ ਬੜੀ ਸੁਸਤ ਧੌਣ ਸਿੱਟ ਲਈ, ਇੱਧਰ ਪੈ ਗਈ, ਐਂ ਹੋ ਗਿਆ, ਹਨਾ। ਪਸ਼ੂ ਨੂੰ ਬਈ ਤਕਲੀਫ ਹੁੰਦੀ ਆ, ਠੀਕ ਆ। ਤੇ ਮੈਂ ਕਿਸੇ ਡਾਕਟਰ ਨੂੰ ਨਹੀਂ ਉਹ ਕਹਿੰਦਾ, ਬਹੁਤ ਬਹੁਤ ਧੰਨਵਾਦ ਡਾਕਟਰ ਦਾ ਬਾਈਆਂ ਦਾ। ਐ ਮੇਰੇ ਪਿੰਡ ਦਾ ਮੁੰਡਾ ਇੱਕ, ਹਨਾ ਯਾਰ, ਬੜਾ ਉਹਨੇ ਸਾਥ ਦਿੱਤਾ ਡਾਕਟਰ ਨੇ, ਦਵਾਈਆਂ ਬੂਟੀਆਂ ਲਾਈਆਂ ਅਸੀਂ ਵਾਧੂ, ਟੀਕੇ ਟੂਕੇ ਲਾਏ, ਪਾਊਡਰ ਪੂਡਰ ਵੀ ਦਿੱਤਾ, ਠੀਕ ਹੈ ਜੀ। ਤੇ ਹੋਰ ਵੀ ਪੈਕਟ ਜਿਹੇ ਤੇ ਦੋ ਲਿਆ ਕੇ ਅਸੀਂ, ਉਹਨਾਂ ਬੰਨ ਖੁੱਲ ਜੂਗਾ, ਪਰ ਬੰਨ ਉਹਦੇ ਨਾਲ ਖੁੱਲਿਆ ਨਹੀਂ। ਮਤਲਬ ਕੁੱਲ ਮਿਲਾ ਕੇ ਉਹਦਾ ਕਈ ਵਾਰ ਚੀਜ਼ ਕੋਈ ਸੂਟ ਨਹੀਂ ਪੈਂਦੀ, ਪਰ ਉਹ ਚੀਜ਼ ਸੈੱਟ ਨਹੀਂ ਬੈਠੀ। ਮੈਂ ਪਿੰਡ ਦੇ ਵੀ ਇੱਥੇ ਕਈ ਬੰਦਿਆਂ ਨਾਲ ਗੱਲ ਕਰੀ, ਕਈ ਕਈ ਪਸ਼ੂਆਂ ਨੂੰ ਬੰਨ ਪਿਆ ਸੀ, ਉਹ ਕਹਿੰਦੇ ਬਈ ਕਈ ਪਸ਼ੂਆਂ ਤਾਂ ਮਹੀਨਾ ਮਹੀਨਾ ਬੰਨ ਖੁੱਲਿਆ ਹੀ ਨਹੀਂ। ਲਾਸਟ ਨੂੰ ਕੀ ਨੌਬਤ ਆ ਗਈ, ਨੌਬਤ ਇਹ ਆ ਗਈ ਬਾਈ, ਜਦੋਂ ਪਸ਼ੂ ਬਾਹਲਾ ਢਿੱਲਾ ਹੋ ਗਿਆ ਤੇ ਕਹਿੰਦੇ ਵੀ ਇਹਨੂੰ ਰਾਮਪੁਰੇ ਲੈ ਜਾ, ਵੀ ਹੋਰ ਤਾਂ ਕੋਈ ਹੱਲ ਨਹੀਂ, ਚਲੋ ਵੀ ਉੱਥੇ ਵਧੀਆ ਰਾਮਪੁਰੇ ਬਣਿਆ ਵਾ, ਉਹ ਐਕਸਰੇ ਉਕਸਰੇ ਕਰਨਗੇ, ਦੇਖਣਗੇ ਕੀ ਪ੍ਰੋਬਲਮ ਹੈ ਇਹਨੂੰ, ਕੀ ਦਿੱਕਤ ਆ, ਵੀ ਉੱਥੇ ਇਹਦਾ ਇਲਾਜ ਆ। ਤੇ ਰਾਮਪੁਰੇ ਤੁਹਾਨੂੰ ਪਤਾ ਹੀ ਆ ਹੁਣ, ਹਨਾ, ਵੀ ਉਹਨਾਂ ਦੇ ਭਾਈ ਖਰਚਾ ਖੁਰਚਾ ਫਰੋਜਾ ਲੈ ਜੀ, ਚਲੋ ਵੀ ਕੋਈ ਜਦੋਂ ਪਸ਼ੂ ਦੀ ਜਾਨ ਬਚਾਉਣੀ ਹੋਵੇ। ਤੇ ਮੇਰਾ ਦੋਸਤ ਆ ਵੈਸੇ, ਕਹਿੰਦੇ ਦੋਸਤ ਤੇ ਭਰਾਵਾਂ 'ਚ ਜ਼ਿਆਦਾ ਫਰਕ ਨਹੀਂ ਹੁੰਦਾ, ਠੀਕ ਹੈ ਜੀ। ਰਿਸ਼ਤੇਦਾਰਾਂ ਤੇ ਦੋਸਤਾਂ 'ਚ ਬੜਾ ਫਰਕ ਹੁੰਦਾ, ਠੀਕ ਹੈ ਜੀ। ਕਹਿੰਦੇ ਰਿਸ਼ਤੇਦਾਰ ਕੰਮ ਆਉਣ ਨਾ ਆਉਣ, ਪਰ ਦੋਸਤ, ਮੈਂ ਇਹ ਗੱਲ ਤਾਂ ਕਰੀ ਆ ਕਿਉਂਕਿ ਮੇਰੇ ਨਾਲ ਹੋਈਆਂ, ਬੜਿਆਂ ਨਾਲ ਹੋਈਆਂ, ਜੇ ਦੋਸਤ ਖੜਦੇ ਨਾ ਉੱਥੇ ਭਰਾ ਤੇ ਜਾਂ ਦੋਸਤਾਂ ਤੋਂ ਇਲਾਵਾ ਕੋਈ ਇਦੋਂ ਨੇੜੇ ਨਹੀਂ ਹੁੰਦਾ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਇੱਕ ਕੰਮ ਕਰ ਯਾਰ, ਥੋੜੀ ਜਿਹੀ ਪ੍ਰੋਬਲਮ ਹੈ, ਥੋੜੀ ਜਿਹੀ ਮਾਇਆ ਚੱਕ ਲਿਆ ਮੇਰਾ ਵੀਰ, ਤੇ ਯਾਰ ਆ ਜਾ ਤੇ ਆਪਾਂ ਯਾਰ ਗਾਂ ਰਾਮਪੁਰੇ ਲੈ ਕੇ ਚੱਲਨੇ ਆ, ਤੇ ਮੇਰਾ ਵੀਰ ਟਰੈਕਟਰ ਟਰਾਲੀ ਲਿਆ ਜਾਂ ਭੁੰਡੀ ਭਾਂਡੀ ਕੋਈ ਕਰਵਾ ਲੈਨੇ ਆ। ਉਹ ਆਂਦਾ ਵਜ੍ਹਾ ਕੀ ਆ? ਮੈਂ ਦੱਸਤਾ ਵੀ ਆਹ ਕਰਕੇ ਵੀ ਆਪਣੀ ਗਾਂ ਨੂੰ ਬੰਨ ਪਿਆ ਵਾ, ਹਫਤਾ ਹੋ ਗਿਆ। ਉਹ ਆਂਦਾ ਤਾਂ ਨਾਰਮਲ ਚੀਜ਼ ਆ ਯਾਰ। ਮੈਂ ਕਿਹਾ ਨਹੀਂ ਯਾਰ, ਵੀ ਇੱਥੇ ਨਾ ਵੀ ਆਪਾਂ ਹਸਪਤਾਲ ਲੈ ਚੱਲ ਗਏ, ਇੱਥੇ ਪਸ਼ੂਆਂ ਦੇ ਕਈਆਂ ਦੇ ਡੇਢ ਡੇਢ ਮਹੀਨੇ ਬਾਅਦ ਉਹ ਮਤਲਬ ਕਿ ਡੇਢ ਡੇਢ ਮਹੀਨੇ ਬਾਅਦ ਪਸ਼ੂਆਂ ਦੇ ਬੰਨ ਖੁੱਲਿਆ, ਠੀਕ ਆ। ਤੇ ਉਹ ਆਂਦਾ ਯਾਰ ਉਹਦਾ ਮੇਰੀ ਸ਼ਰਤ ਹੀ ਇਲਾਜ ਆ, ਕਹਿੰਦਾ ਕੀ ਗੱਲ ਕਰਦਾ, ਕਹਿੰਦਾ ਯਾਰ ਤੂੰ ਵਰਤ ਕੇ ਦੇਖ। ਮੈਂ ਕਿਹਾ ਵੀ ਠੀਕ ਆ। ਉਹ ਕਹਿੰਦਾ ਦੋ, ਉਹ ਕਹਿੰਦਾ ਵੀ ਅੱਧਾ ਕਿਲੋ ਚਿੱਬੜ ਲਿਆ ਤੇ ਸਵਾ ਕਿਲੋ ਖੰਡ, ਉਹਨੂੰ ਪੰਜ ਲੀਟਰ ਪਾਣੀ 'ਚ ਉਬਾਲ ਲਈ, ਜਦੋਂ ਪਾਣੀ ਅੱਧਾ ਰਹਿ ਗਿਆ ਪੰਜਾਹ ਗ੍ਰਾਮ ਨੂਨ ਸਿੱਟ ਕੇ ਸਾਰਾ ਗਾਂ ਨੂੰ ਦੇ ਦੀ। ਮੈਂ ਕਿਹਾ ਵੀ ਠੀਕ ਹੈ। ਤੇ ਆਪਾਂ ਬਾਈ ਉਸ ਤਰ੍ਹਾਂ ਹੀ ਕੀਤਾ ਤੇ ਗਾਂ ਦਾ ਬੰਨ ਖੁੱਲ ਆਹ ਸਾਡੀ ਗਾਂ ਨੂੰ ਵੀ ਪਰਨ ਹੋਇਆ। ਛੇ ਦਿਨ ਹੋ ਗਏ ਸੀ ਬੰਨ ਪਏ ਨੂੰ, ਪੰਜ ਦਿਨ ਤਾਂ ਪੂਰੇ ਕਨਫਰਮ ਹੀ ਹੋ ਗਏ ਸੀ। ਠੀਕ ਹੈ, ਨਾ ਕੁਝ ਖਾਂਦੀ ਸੀ ਨਾ ਕੁਝ ਕਰਦੀ ਸੀ। ਡਾਕਟਰਾਂ ਨੇ ਬੜੀ ਕੋਸ਼ਿਸ਼ ਕਰੀ ਪਰ ਕੋਈ ਹੱਲ ਨਹੀਂ ਲੱਭਿਆ ਇਸ ਚੀਜ਼ ਦਾ। ਲਾਸਟ ਨੂੰ ਵੱਡੇ ਹਸਪਤਾਲ ਜਾਣ ਦੀ ਤਿਆਰੀ ਸੀ ਰਾਮਪੁਰੇ, ਕਹਿੰਦੇ ਰਾਮਪੁਰੇ ਲੈ ਜਾਓ ਵੀ ਉੱਥੇ ਹੱਲ ਆ, ਉੱਥੇ ਸਾਰਾ ਕੁਝ ਹੁੰਦਾ ਕੁਝ ਵੀ ਹੈ ਨਾ। ਮੈਂ ਡਾਕਟਰਾਂ ਨੂੰ ਨਹੀਂ ਕਹਿੰਦਾ, ਡਾਕਟਰਾਂ ਨੇ ਬੜੀ ਕੋਸ਼ਿਸ਼ ਕਰੀ ਪਰ ਇੱਕ ਦੇਸੀ ਦਵਾਈ ਨੇ ਆ ਗਾਂ ਦੀ ਸਮਝ ਲਓ ਵੀ ਜਾਨ ਬਚਾਉਣ ਵਾਲੀ ਗੱਲ ਇਹ ਵੀ ਜਾਂ ਗਾਂ ਬਚਾਤੀ। ਠੀਕ ਹੈ ਜੀ। ਤੇ ਬਾਕੀ ਗੱਲ ਨਾ ਆਪਾਂ ਫੇਰ ਕਰਦੇ ਹਾਂ। ਮੇਰਾ ਵੀਰ ਹੁਣ ਇਹਦਾ ਬੰਨ ਖੋਲ੍ਹਿਆ ਨੂੰ ਮੈਂ ਵੇਖ ਲਾਂ ਹਨਾ, ਤੇ ਤੁਹਾਨੂੰ ਦੱਸਦਾ ਬਾਕੀ ਗੱਲ ਵੀਰੇ। ਠੀਕ ਹੈ, ਪੇਟ ਹੋ ਗਿਆ ਬਿਲਕੁਲ ਸਾਫ਼ ਉਹਦਾ। ਠੀਕ ਹੈ, ਕੱਲ ਦਾ ਕੱਲ ਪਰਸੋਂ ਸ਼ਾਮ ਦਾ ਬੰਨ ਖੁੱਲਿਆ ਵਾ, ਅਜੇ ਤੱਕ ਵੀ ਚੱਲ ਰਿਹਾ, ਪਰ ਪਸ਼ੂ ਦੇ ਅੰਦਰ ਪਸ਼ੂ ਦੇ ਪੱਠੇ ਜਮ੍ਹਾਂ ਹੋ ਜਾਂਦੇ ਹਨਾ, ਪਸ਼ੂ ਦੁਖੀ ਹੁੰਦਾ। ਇਹ ਤੁਹਾਨੂੰ ਵੀਡੀਓ ਤਾਂ ਪਾਈ ਹੈ ਵੀਰ ਮੇਰਾ ਵੀ ਨਾ ਆਪਾਂ ਜਿਹੜੇ ਪਸ਼ੂ ਪਾਲਕ ਆ ਮਿਹਨਤ ਬਹੁਤ ਕਰਦੇ ਆ, ਪੱਲੇ ਕੱਖ ਨਹੀਂ। ਕੋਈ ਕਹਿੰਦਾ ਮਰਜ਼ੀ ਆ ਝੂਠ ਬੋਲੇ, ਪੱਲੇ ਕੱਖ ਨਹੀਂ। ਡੈਰੀ ਵਾਲੇ ਪੈਂਤੀ ਰੁਪਏ ਲੀਟਰ ਦੁੱਧ ਲੈ ਕੇ ਨਾ ਆਪਾਂ ਤੋਂ ਸੱਠ ਰੁਪਏ ਵੇਚੀ ਨੇ ਮਿਕਸ ਜਿਹਾ ਕਰਕੇ, ਪਰ ਜਦੋਂ ਕਿਤੇ ਪੈਸੇ ਦੀ ਲੋੜ ਪਈ ਫਿਰ ਕਹਿੰਦੇ ਹੀ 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 ਚੱਲ ਕਰ ਲਾਂਗੇ, ਆ ਜਾਣਗੇ। ਕੁਛ ਵੀ ਮੈਂ ਵੇਖਿਆ ਬਹੁਤ ਲੋਕ ਹਨਾ। ਤੇ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਆਪਣਾ ਪ੍ਰੋਸੈਸ ਹੈ, ਠੀਕ ਹੈ। ਤੇ ਉਹ ਤਾਂ ਪੱਚੀ ਰੁਪਏ ਕਿਲੋ ਮਗਰ, ਵੀਹ ਰੁਪਏ ਕਿਲੋ ਮਗਰ ਜਾਂ ਪੰਦਰਾਂ ਰੁਪਏ ਕਿਲੋ ਮਗਰ ਕਮਾਉਂਦੇ ਆ, ਤੇ ਆਪਾਂ ਨੂੰ ਤਾਂ ਬਚਦਾ ਹੀ ਕੱਖ ਨਹੀਂ, ਠੀਕ ਹੈ। ਚੱਲ ਫਿਰ ਚੱਲ ਢਿੱਡ ਚੱਲੀ ਜਾਂਦਾ। ਬਟ ਵੀਡੀਓ ਮੈਂ ਤਾਂ ਪਾਈ ਆ ਵੀਰ ਬਣ ਕੇ ਯਾਰ ਵੀ ਯਾਰ ਕਿਸੇ ਦੇ ਕਿਸੇ ਨੂੰ ਪਸ਼ੂ ਨੂੰ ਪਰੇਸ਼ਾਨੀ ਹੁੰਦੀ ਆ, ਮੇਰਾ ਵੀਰ ਵੀਡੀਓ ਅੱਗੇ ਸ਼ੇਅਰ ਕਰ ਦਿਓ, ਠੀਕ ਹੈ। ਬਹੁਤ ਵਧੀਆ ਕਾਰਗਰ ਇਹ ਤਰੀਕਾ ਮੈਨੂੰ ਲੱਗਿਆ, ਠੀਕ ਹੈ। ਅੱਛਾ ਇੱਕ ਚੀਜ਼ ਹੋਰ ਆ, ਜਦੋਂ ਮੈਂ ਇਹ ਦਵਾਈ ਦੇਤੀ ਉਹਨੇ ਮੈਨੂੰ ਇਹ ਵੀ ਕਿਹਾ ਸੀ ਕਿ ਵੀਹਾਂ ਪੱਚੀਆਂ ਮਿੰਟਾਂ ਬਾਅਦ ਨਾ ਬਾਈ ਇਹਨੂੰ ਦੋ ਚਮਚ ਮਿੱਠੇ ਸੋਡੇ ਦੇ ਦੀ। ਉਦੋਂ ਉਹ ਦੇਣ ਤੋਂ ਬਾਅਦ ਦੋ ਚਮਚ ਮਿੱਠੇ ਸੋਡੇ ਦਿੱਤੇ ਤੇ ਗਾਂ ਦਾ ਬਾਈ ਬਿਲਕੁਲ ਠੀਕ ਆ ਗਾਂ, ਠੀਕ ਆ। ਧੰਨਵਾਦ ਬਾਈ ਦਾ ਨੁਸਖਾ ਦੱਸਣ ਵਾਲੇ ਦਾ। ਤੇ ਗਾਂ ਉਹ ਕਹਿੰਦਾ ਵੀ ਫਿਰ ਮੈਂ ਪਿੰਡ ਦੇ ਮੁੰਡੇ ਨਾਲ ਗੱਲ ਕਰੀ, ਉਹਨੇ ਵੀ ਨੁਸਖਾ ਸ਼ੇਅਰ ਕਰ ਦੀ ਵੀ ਅੱਗੇ ਯਾਰ ਕਿਸੇ ਦੇ ਕੰਮ ਆ ਜਾਂਦਾ। ਕਈ ਮੈਂ ਪਸ਼ੂ ਇਹ ਦੇਖਿਆ, ਬਹੁਤ ਲੋਕਾਂ ਨੇ ਕਿਹਾ ਵੀ ਸਾਡੇ ਪਸ਼ੂ ਐਕਸਪਾਇਰ ਹੀ ਹੋ ਗਏ, ਠੀਕ ਹੈ। ਤੇ ਬਾਕੀ ਆ ਡਾਕਟਰਾਂ ਦਾ ਵੀ ਧੰਨਵਾਦ ਬਾਈ, ਆਪਣੇ ਪਿੰਡ ਡਾਕਟਰ ਨੂੰ ਨਹੀਂ ਕਹਿੰਦਾ, ਡਾਕਟਰ ਵਿਚਾਰਾ ਆਪਣੇ ਨਾ ਰਾਤ ਨੂੰ ਅੱਠ ਅੱਠ ਵਜੇ ਆਉਂਦਾ ਰਿਹਾ ਹਨਾ। ਪਰ ਮੈਂ ਇਹ ਚੀਜ਼ ਪਹਿਲਾਂ ਆਪਦੇ ਦੋਸਤਾਂ ਨਾਲ ਉਹ ਕਰੀ ਸੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਯਾਰ ਵੀ ਤੂੰ ਵੀਡੀਓ ਉਹ ਪਾ ਦੇ ਵੀ ਯਾਰ ਕਿਸੇ ਦੇ ਪਸ਼ੂ ਦੀ ਜਾਨ ਬਚ ਜਾਂਦੀ ਹੈ ਨਾ, ਪਸ਼ੂ ਬਹੁਤ ਔਖੇ ਹੁੰਦੇ ਆ ਬਾਈ, ਗਾਂ ਬੜੀ ਤਕਲੀਫ। ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਸੀ, ਮੇਨ ਚੀਜ਼ ਤਾਂ ਕਈ ਯਾਰ ਨੂੰ ਕੋਈ ਬੜਾ ਪੜ੍ਹਿਆ ਲਿਖਿਆ ਬੰਦਾ ਉਹਦਾ ਆਪਾਂ ਸੋਚਦਾ ਇਹੀ ਨਾਬਰ ਹੈ, ਤੇ ਜਿਹਨੇ ਮੈਨੂੰ ਨੁਕਤਾ ਦੱਸਿਆ ਉਹ ਬਿਲਕੁਲ ਅਨਪੜ੍ਹ ਬੰਦਾ ਸੀ, ਠੀਕ ਹੈ। ਆਪਾਂ ਇਹ ਸੋਚਦੇ ਹਾਂ ਦੇਸੀ ਆ ਜੜੀ ਬੂਟੀਆਂ ਐਵੇਂ ਆ ਯਾਰ, ਹਨਾ, ਠੀਕ ਹੈ, ਵੀ ਦੇਸੀ ਜੜੀਆਂ ਬੂਟੀਆਂ ਆਈ ਆ ਵੀ ਮਤਲਬ ਕਿ ਆਪਾਂ ਨੂੰ ਆਪਾਂ ਜ਼ਿਆਦਾਤਰ ਦੇਸੀ ਨੂੰ ਇਗਨੋਰ ਕਰਦੇ, ਆਪਾਂ ਮੈਡੀਕਲਾਂ ਤੇ ਪਹੁੰਚ ਜਾਣਾ, ਜੇ ਲੈ ਲਿਆ ਉਹ ਲੈ ਲਿਆ ਫਲਾਨਾ ਤੇ ਕੜਾ, ਹਨਾ। ਮੈਂ ਨਹੀਂ ਕਹਿੰਦਾ ਮੈਡੀਕਲ ਵੀ ਉਹ ਆ, ਪਰ ਦੇਸੀਆਂ ਨਹੀਂ, ਆਪਣਾ ਦੇਸੀ ਇਲਾਜ ਸੀ ਬਿਲਕੁਲ ਘਰੇਲੂ ਇਲਾਜ, ਠੀਕ ਹੈ। ਇੱਕ ਪੰਸਾਰੀ ਸਾਹਿਬ ਨੂੰ ਵੀ ਬੇਨਤੀ ਹੈ, ਹਨਾ ਜੀ, ਕਮਾਲ ਕਰਦੇ ਆ ਮਾਂ ਦੇ ਪੁੱਤ, ਪਤਾ ਬੰਦਾ ਮਜਬੂਰ ਆ, ਉਹਨੂੰ ਜਾ ਕੇ ਦੱਸਤਾ ਫੇਰ ਇਹ ਛਿੱਲ ਲਾ ਲੈਂਦੇ, ਉਹਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ, ਸਾਫ਼ ਗੱਲ ਦੱਸਾਂ ਮੈਂ, ਠੀਕ ਹੈ। ਪੰਸਾਰੀ ਨੇ ਦਿੱਤੇ ਜੀ ਦੋ ਸੌ ਰੁਪਏ ਦੇ ਅੱਧਾ ਕਿਲੋ ਚਿੱਬੜ ਸੁੱਕੇ, ਠੀਕ ਹੈ, ਮਤਲਬ ਕਿ ਚਾਰ ਸੌ ਰੁਪਏ ਕਿਲੋ, ਸੱਤ ਸੌ ਰੁਪਏ ਕਿਲੋ ਬਦਾਮ ਤੇ ਚਾਰ ਸੌ ਰੁਪਏ ਕਿਲੋ ਚਿੱਬੜ ਜਿਹੜੇ ਆਪਾਂ ਰੋਲਦੇ ਫਿਰਦੇ ਆ। ਮੈਂ ਹੀ ਕਹਿੰਦਾ ਵੀ ਇਹਨਾਂ ਨੂੰ ਨਾ ਆਪਣੇ ਖੇਤਾਂ 'ਚ ਹੁੰਦੇ ਆ ਤੇ ਰੱਖ ਲਿਆ ਕਰੋ ਮੇਰਾ ਵੀਰ, ਉਹਨਾਂ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਠੀਕ ਹੈ। ਤੁਸੀਂ ਐਂ ਵੇਖ ਲਓ, ਮੈਨੂੰ ਮੈਂ ਉਹਨੂੰ ਕਿਹਾ ਵੀ, ਕਹਿੰਦਾ ਨਹੀਂ ਮਹਿੰਗਾਈ ਬਹੁਤ ਹੈ, ਦੱਸੋ ਚਿੱਬੜਾਂ ਵਾਲੀ ਮਹਿੰਗਾਈ ਹੋ ਗਈ ਬੰਦੇ ਕੋਲੇ, ਹਨਾ। ਸੱਤ ਸੌ ਰੁਪਏ ਕਿਲੋ ਬਦਾਮ, ਬਦਾਮਾਂ ਦੀ ਗਿਰੀ ਤੇ ਚਾਰ ਸੌ ਰੁਪਏ ਕਿਲੋ ਚਿੱਬੜ ਹੈ ਜੀ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਸਾਡੇ ਤਾਂ ਮਜਬੂਰੀ ਆ, ਅਸੀਂ ਤਾਂ ਲੈ ਕੇ ਜਾਣੇ ਆ, ਹਨਾ। ਵੀ ਕਿਸੇ ਦਾ ਇੰਨਾ ਢੂਆ ਨਾ ਕੁੱਟਿਆ ਕਰੋ ਯਾਰ, ਹਨਾ। ਵੀ ਜਿਹੜੇ ਮਿਹਨਤ ਕਸ਼ ਲੋਕ ਨਾ ਬੜੇ ਔਖੇ ਹੁੰਦੇ ਆ, ਬੜੀ ਔਖੀ ਰੋਟੀ ਕਮਾਉਂਦੇ ਆ, ਠੀਕ ਹੈ। ਕਿਤੇ ਚਟਨੀ ਨਾ ਖਾ ਲਈ, ਕਦੇ ਚਾਰ ਨਾ ਖਾ ਲਈ, ਠੀਕ ਆ। ਤੁਸੀਂ ਚੰਗੇ ਪੱਖਿਆਂ ਥੱਲੇ, ਏਸੀਆਂ ਥੱਲੇ ਬਹਿ ਕੇ ਤੁਸੀਂ ਲੱਛਣ ਕਰਦੇ ਹੋ ਉੱਥੇ, ਹਨਾ, ਵੀ ਸਾਰਾ ਦੁਨੀਆ ਪੈਸਾ ਅਸੀਂ ਇਕੱਠਾ ਕਰ ਲਈਏ। ਜਿੰਨਾ ਕੁ ਤੁਹਾਨੂੰ ਹੱਕ ਸੱਚ ਦਾ ਲੱਗੇ ਨਾ, ਹੱਕ ਸੱਚ ਦਾ ਲੱਗੇ, ਉਨਾ ਕੁ ਕਮਾ ਲਿਆ ਕਰੋ, ਠੀਕ ਹੈ। ਤੇ ਬਾਕੀ ਬਾਈ ਬਹੁਤ ਬਹੁਤ ਧੰਨਵਾਦ ਡਾਕਟਰਾਂ ਦਾ ਵੀ, ਆਪਣਾ ਸਾਥ ਦਿੱਤਾ, ਐਵੇਂ ਕਹੀਏ ਹਨਾ, ਵਿਚਾਰਿਆਂ ਨੇ ਜਿੰਨਾ ਉਹਨਾਂ ਤੋਂ ਹੋਇਆ ਉਹਨਾਂ ਨੇ ਕਰਿਆ, ਹਨਾ। ਤੇ ਪਰ ਇੱਕ ਮੈਂ ਤਾਂ ਕਹਿ ਰਿਹਾ, ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦਾ ਕਿ ਦੇਸੀ ਚੀਜ਼ ਦੇਖੋ, ਮੈਡੀਕਲ ਤੋਂ ਮੈਂ ਇੰਨੀ ਚੀਜ਼ ਇੰਜੈਕਸ਼ਨ ਵੀ ਲਵਾਏ ਤਿੰਨ ਚਾਰ ਦਿਨ, ਠੀਕ ਹੈ, ਦਵਾਈਆਂ ਵੀ ਦਿੱਤੀਆਂ, ਪੈਕਟ ਵੀ ਪਿਆਏ, ਕੋਈ ਫਰਕ ਨਹੀਂ ਪਿਆ, ਠੀਕ ਹੈ, ਕੋਈ ਫਰਕ ਨਹੀਂ ਪਿਆ। ਤੇ ਬਟ ਦੇਖ ਲਾ ਵੀ ਜੇ ਚਿੱਬੜ ਮੈਂ ਇੱਥੇ ਆਪਦੇ ਖੇਤੋਂ ਇਕੱਠੇ ਕਰੇ ਹੁੰਦਾ ਫਰੀ ਸੀਗੇ, ਠੀਕ ਹੈ, ਸਵਾ ਕਿਲੋ ਖੰਡ ਵੀ ਸੱਠ ਕੁ ਰੁਪਈਆ ਦਾ ਨੁਕਸਾ। ਤੇ ਲੋਕਾਂ ਨੇ ਇੱਥੇ ਮੈਨੂੰ ਇੱਕ ਮੁੰਡਾ ਦਾ ਇੱਕ ਮੁੰਡਾ ਮੈਂ ਨਾਂ ਨਹੀਂ ਲੈਂਦਾ, ਉਹਨੇ ਕਿਹਾ ਸੀ, ਕਹਿੰਦਾ ਬਾਈ ਮੇਰੀ ਗਾਂ ਤੇ ਵੀਹ ਹਜ਼ਾਰ ਪਲੱਸ ਖਰਚ ਆ ਗਿਆ, ਫੇਰ ਜਾ ਕੇ ਮੇਰੀ ਗਾਂ ਦਾ ਬੰਨ ਖੁੱਲਿਆ, ਠੀਕ ਹੈ। ਤੇ ਖਰਚਾ ਮੇਰਾ ਵੀ ਆਇਆ ਪਰ ਬਾਹਲਾ ਨਹੀਂ, ਹਨਾ। ਪਰ ਬਟ ਮੈਂ ਸੱਤ ਛੇ ਸੱਤ ਦਿਨ ਪਰੇਸ਼ਾਨ ਬਹੁਤ ਸੀ, ਕਿਉਂਕਿ ਇੱਕ ਨੰਬਰ ਇੱਕ ਉਹ ਗਾਂ ਨਾ ਅੱਠ ਮਹੀਨੇ ਦੀ ਮੇਰੀ ਗੱਭ ਹੈ। ਉਹ ਬੰਦਾ ਮੈਨੂੰ ਕਹਿੰਦਾ ਜੇ ਫਲ ਸਿੱਟ ਜੇ ਮੈਂ ਬੈਠਾ, ਕੋਈ ਦਿੱਕਤ ਨਹੀਂ, ਤੂੰ ਆਹ ਆਹ ਤਰੀਕਾ ਅਪਣਾਇਆ ਥੋੜੀ ਨਾ ਹੁੰਦਾ ਯਾਰ, ਮੈਂ ਠੀਕ ਹੈ। ਤੇ ਬਾਈ ਯਾਰ ਨੁਕਤੇ ਵਾਲ ਦਾ ਬਹੁਤ ਬਹੁਤ ਧੰਨਵਾਦ, ਤੇ ਆ ਬਾਈ ਨੁਕਤਾ ਸ਼ੇਅਰ ਕਰਤਾ, ਠੀਕ ਹੈ। ਤੇ ਜੇ ਕੋਈ ਗਲਤੀ ਫਲਤੀ ਬਾਈ ਮੇਰਾ ਮਾਫ ਕਰਿਓ ਯਾਰ, ਆਪਣਾ ਕਿਸੇ ਨਾਲ ਕੋਈ ਪਰਸਨਲ ਨਹੀਂ ਹੈਗਾ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਆਸ਼ੀਰਵਾਦ।